ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਆ ਜਿੱਥੇ ਅਜੀਬੋ-ਗਰੀਬ ਕਾਰਨਾਮੇ ਕਰਕੇ ਆਏ ਦਿਨ ਕਾਫੀ ਲੋਕ ਪ੍ਰਸਿੱਧ ਹੁੰਦੇ ਰਹਿੰਦੇ ਨੇ। ਇੰਨੇ ਦਿਨੀ ਸੁਖਪ੍ਰੀਤ ਸਿੰਘ ਉਰਫ ਸੁੱਖ ਰਤੀਆ ਕਾਫੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਏ। ਇਸ ਵਾਰ ਚਰਚਾ ਦਾ ਵਿਸ਼ਾ ਉਸਦੀ ਕੋਈ ਵੀਡੀਓ ਜਾਂ ਰੀਲ ਨਹੀਂ ਆ, ਬਲਕਿ ਇਸ ਵਾਰ ਉਸ ਨੂੰ ਕਤਲ ਦੇ ਇਲਜ਼ਾਮਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਸੁੱਖ ਰਤੀਆ ਨੂੰ ਇੱਕ ਔਰਤ ਦੇ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਸੁੱਖ ਰਤੀਆ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਸੁੱਖ ਰਤੀਆ ਤੇ ਮੁੰਬਈ ਦੇ ਵਿੱਚ ਕੰਟਰੈਕਟ ਉੱਤੇ ਇੱਕ ਔਰਤ ਦੇ ਗਲਾ ਵੱਢਣ ਦਾ ਇਲਜ਼ਾਮ। ਮਿਲੀ ਹੋਈ ਜਾਣਕਾਰੀ ਦੇ ਅਨੁਸਾਰ ਇਹ ਘਟਨਾ ਦੇ ਵਿੱਚ ਸੁੱਖ ਰਤੀਆ ਦੇ ਮਾਮੇ ਦਾ ਪੁੱਤਰ ਵੀ ਉਸ ਦੇ ਨਾਲ ਸ਼ਾਮਲ ਸੀ। ਉਸ ਦਾ ਨਾਮ ਗੁਰਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ। ਦੋਵਾਂ ਨੂੰ ਉੱਤਰ ਪ੍ਰਦੇਸ਼ ਦੀ ਨੋਇਡਾ ਐਸਟੀਐਫ ਨੇ ਮੁੰਬਈ ਪੁਲਿਸ ਦੇ ਨਾਲ ਸਾਂਝੇ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਪੁਲਿਸ ਪੁੱਛਗਿੱਛ ਦੇ ਦੌਰਾਨ ਉਸਨੇ ਇਹ ਵੀ ਕਬੂਲ ਕੀਤਾ ਕਿ ਉਹਨਾਂ ਨੇ 5 ਲੱਖ ਰੁਪਏ ਦੇ ਇਕਰਾਰਨਾਮਾ ਲੈ ਕੇ ਔਰਤ ਦਾ ਕਤਲ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਸੁੱਖ ਰਤੀਆ ਨੇ 18 ਮਈ 2025 ਦੀ ਰਾਤ ਨੂੰ ਨਵੀਂ ਮੁੰਬਈ ਦੇ ਸੈਕਟਰ 5 ਦੇ ਵਿੱਚ ਰਹਿਣ ਵਾਲੀ ਇੱਕ ਔਰਤ ਦਾ ਕਤਲ ਕਰ ਦਿੱਤਾ ਸੀ। ਔਰਤ ਦੀ ਪਹਿਚਾਣ ਅਲਵਿਨ ਕਿਸ਼ੋਰ ਉਰਫ ਅਲਵਿਨਾ ਆਦਮ ਅਲੀ ਖਾਨ, ਜਿਸ ਦੀ ਉਮਰ 27 ਸਾਲ ਦੇ ਵਜੋਂ ਹੋਈ ਆ। ਏਸੀਪੀ ਰਾਜਕੁਮਾਰ ਮਿਸ਼ਰਾ ਨੇ ਦੱਸਿਆ ਹੈ ਕਿ ਜਾਂਚ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਕਤਲ ਦੀ ਸੁਪਾਰੀ ਮ੍ਰਿਤਕ ਦੇ ਪਤੀ ਨੇ ਦਿੱਤੀ ਸੀ ਤੇ ਕਤਲ ਕਰਨ ਤੋਂ ਪਹਿਲਾਂ ਸੁਖਪ੍ਰੀਤ ਨੇ ਆਨਲਾਈਨ ਚਾਕੂ ਅਤੇ ਮਾਸਕ ਵੀ ਮੰਗਵਾਇਆ ਸੀ। ਕਤਲ ਵਾਲੀ ਥਾਂ ਦੀ ਰੇਕੀ ਵੀ ਕੀਤੀ ਗਈ ਸੀ, ਜਿਸ ਤੋਂ ਬਾਅਦ 18 ਮਈ ਦੀ ਰਾਤ ਨੂੰ ਸੜਕ ਤੇ ਤੁਰਦੇ ਸਮੇਂ ਔਰਤ ਦਾ ਗਲਾ ਵੱਢ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਸੁਖਪ੍ਰੀਤ ਸਿੰਘ ਇੱਕ ਸਧਾਰਨ ਪਰਿਵਾਰ ਤੋਂ ਆਉਂਦਾ ਸੀ। ਪਿੱਛੋਂ ਉਸਦੇ ਪਿਤਾ ਖੇਤੀਬਾੜੀ ਦੇ ਸੰਦ ਬਣਾਉਣ ਦਾ ਕੰਮ ਕਰਦੇ ਹਨ। ਪਿਛਲੇ ਸਾਲ ਹਰਿਆਣਾ ਦੇ ਵਿੱਚ ਰਹਿੰਦਿਆਂ ਸੁੱਖ ਰਤੀਆ ਦੀ ਇੱਕ ਪੰਜਾਬ ਦੀ ਕੁੜੀ ਦੇ ਨਾਲ ਝਗੜਾ ਵੀ ਹੋ ਗਿਆ ਸੀ, ਜਿਸ ਦੇ ਕਾਰਨ ਉਸਨੇ ਕਾਫੀ ਸੁਰਖੀਆਂ ਬਟੋਰੀਆਂ ਸਨ ਤੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਦੂਜੇ ਦੇ ਖਿਲਾਫ ਭੱਦੇ ਸ਼ਬਦਾਂ ਦੀ ਵੀ ਵਰਤੋਂ ਕੀਤੀ ਗਈ ਸੀ। ਸੁੱਖ ਰਤੀਆ ਨੂੰ ਇੰਸਟਾਗ੍ਰਾਮ ਦੇ ਉੱਪਰ ਤਕਰੀਬਨ 5 ਲੱਖ ਲੋਕ ਫੋਲੋ ਵੀ ਕਰਦੇ ਨੇ। ਪੁੱਛਗਿੱਛ ਦੇ ਦੌਰਾਨ ਸੁੱਖ ਰਤੀਆ ਨੇ ਦੱਸਿਆ ਹੈ ਕਿ ਉਹ 24 ਸਾਲ ਦਾ ਹੈ ਅਤੇ 12ਵੀਂ ਜਮਾਤ ਤੱਕ ਹੀ ਪੜ੍ਹਿਆ ਹੈ। ਉਸ ਨੂੰ ਮਾਡਲਿੰਗ ਦਾ ਸ਼ੌਂਕ ਹੈ। ਉਹ 2022 ਦੇ ਵਿੱਚ ਆਪਣੇ ਮਾਮੇ ਦੇ ਪੁੱਤਰ ਗੁਰਪ੍ਰੀਤ ਸਿੰਘ ਦੇ ਨਾਲ ਮਾਡਲਿੰਗ ਕਰਨ ਦੇ ਲਈ ਮੁੰਬਈ ਗਿਆ ਸੀ। ਉੱਥੇ ਸੁਖਪ੍ਰੀਤ ਦੀ ਮੁਲਾਕਾਤ ਇੱਕ ਔਰਤ ਦੇ ਨਾਲ ਹੋਈ ਸੀ, ਜੋ ਇੱਕ ਸੈਲੂਨ ਚਲਾਉਂਦੀ ਸੀ। ਸੁਖਪ੍ਰੀਤ ਨੇ ਔਰਤ ਦੇ ਕਹਿਣ ਤੇ 5 ਲੱਖ ਰੁਪਏ ਦੇ ਲਈ ਇੱਕ ਔਰਤ ਦਾ ਕਤਲ ਕਰਨ ਦੀ ਯੋਜਨਾ ਬਣਾਈ। ਸੈਲੂਨ ਚਲਾਉਣ ਵਾਲੀ ਔਰਤ ਯੂਪੀ ਦੇ ਗਾਜ਼ੀਆਬਾਦ ਦੀ ਰਹਿਣ ਵਾਲੀ ਆ। ਕਤਲ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਆ। ਪਰ ਸਵਾਲ ਇਹ ਪੈਦਾ ਹੁੰਦੇ ਨੇ ਕਿ ਜਿਹੜੇ ਨੌਜਵਾਨ ਸੋਸ਼ਲ ਮੀਡੀਆ ਦੇ ਉੱਪਰ ਇਸ ਤਰ੍ਹਾਂ ਕਾਫੀ ਐਕਟਿਵ ਹੁੰਦੇ ਨੇ ਜਾਂ ਕੁਝ ਘੱਟ ਸਮੇਂ ਦੇ ਵਿੱਚ ਆਪਣੇ ਕੁਝ ਕਾਰਨਾਮਿਆਂ ਦੇ ਕਰਕੇ ਮਸ਼ਹੂਰ ਹੋ ਜਾਂਦੇ, ਇਸ ਦੇ ਵਿੱਚ ਉਹਨਾਂ ਦੀ ਨਿੱਜੀ ਜ਼ਿੰਦਗੀ ਵੀ ਹੁੰਦੀ ਆ ਤੇ ਕੁਝ ਉਹਨਾਂ ਦੇ ਵੱਲੋਂ ਭੱਦੇ ਕੰਮ ਵੀ ਕੀਤੇ ਜਾਂਦੇ ਨੇ। ਅਕਸਰ ਉਹਨਾਂ ਦਾ ਜੋ ਅੰਤ ਆ ਜਾਂ ਉਹਨਾਂ ਨਾਲ ਜੁੜੀ ਅਜਿਹੀ ਖਬਰ ਹੀ ਸਾਹਮਣੇ ਕਿਉਂ ਆਉਂਦੀ ਆ? ਪਹਿਲਾਂ ਵੀ ਕਾਫੀ ਮਾਮਲੇ ਦੇ ਸਾਹਮਣੇ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਜ਼ਿਆਦਾ ਐਕਟਿਵ ਹੁੰਦੇ ਨੇ, ਉਹ ਆਖਰਕਾਰ ਅਜਿਹੀਆਂ ਗਲਤੀਆਂ ਕਿਉਂ ਕਰਦੇ ਨੇ ਜਾਂ ਫਿਰ ਪੈਸੇ ਦੇ ਕਰਕੇ? ਕਿਉਂਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਆਪਣੀ ਜ਼ਿੰਦਗੀ ਨੂੰ ਜ਼ਿਆਦਾ ਲਗਜ਼ਰੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ ਤਾਂ ਤੁਸੀਂ ਆਪਣੀ ਪਹੁੰਚ ਤੋਂ ਜ਼ਿਆਦਾ ਖਰਚਣ ਲੱਗ ਜਾਂਦੇ ਹੋ, ਤਾਂ ਫਿਰ ਤੁਹਾਨੂੰ ਜ਼ਿਆਦਾ ਪੈਸੇ ਦੀ ਜ਼ਰੂਰਤ ਪੈਂਦੀ ਹੈ। ਕਿ ਇਸੇ ਪੈਸਿਆਂ ਦੀ ਜ਼ਰੂਰਤ ਦੇ ਕਰਕੇ ਹੀ ਸੁੱਖ ਰਤੀਆ ਦੇ ਵੱਲੋਂ ਇਹ ਕਤਲ ਕੀਤਾ ਗਿਆ ਹੈ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਹੈ, ਇਹ ਤਾਂ ਹਜੇ ਜਾਂਚ ਦਾ ਵਿਸ਼ਾ ਹੈ। ਸੁੱਖ ਰਤੀਆ ਦੇ ਉੱਪਰ ਜਿਹੜੇ ਇਲਜ਼ਾਮਾਂ ਦੀ ਗੱਲ ਕੀਤੀ ਆ, ਇਹ ਮੀਡੀਆ ਰਿਪੋਰਟ ਦੇ ਆਧਾਰ ਦੇ ਉੱਪਰ ਗੱਲ ਕੀਤੀ ਹੈ ਜਾਂ ਜੋ ਪੁਲਿਸ ਦੀ ਜਾਣਕਾਰੀ ਸਾਹਮਣੇ ਆਈ ਆ ਉਸ ਦੇ ਮੁਤਾਬਕ ਆਪ ਇਸ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਧੰਨਵਾਦ।